ਧੰਨਵਾਦ ਆ। ਤੇ ਸੋ ਜੀ, ਮੈਂ ਬਲਜੀਤ ਖਹਿਰਾ ਤੇ ਮੈਨੂੰ ਵੀ ਸ਼ੌਂਕ ਸਿੰਗਿੰਗ ਦਾ। ਤੇ ਪਲੀਜ਼ ਸਾਰੇ ਜਾਣੇ ਜੁਆਇਨ ਹੋ ਜੀ ਆਪਣੇ ਨਾਲ, ਤੇ ਆਪਾਂ ਤੁਹਾਨੂੰ ਸੌਂਗਸ ਸੁਣਾਉਂਦੇ ਆ ਜੀ, ਤੇ ਫਿਰ ਜੋ ਗੱਲ ਕਰਨ ਦੇ ਲਈ ਆਪਾਂ ਇੱਥੇ ਲਾਈਵ ਹੋਇਆਂਗੇ, ਸੋ ਉਹ ਵੀ ਗੱਲਬਾਤ ਕਰਾਂਗੇ ਜੀ ਕਿ ਕਿਉਂ ਲਾਈਵ ਹੋਏ ਆ ਇੱਥੇ ਅੱਜ। ਸੋ ਸਾਰੇ ਜਾਣਿਆਂ ਨੂੰ ਪੁੱਛਾਂਗੇ ਜੀ ਜੋ। ਸੋ ਇੰਨੇ ਜਾਣੇ ਜੁੜ ਗਏ ਆ ਜੀ, ਪਲੀਜ਼ ਕਮੈਂਟਸ ਜ਼ਰੂਰ ਕਰੋ ਜੀ ਸਾਰੇ ਜਾਣੇ ਆਪਣੇ। ਹਾਂਜੀ, ਮਲਕ ਢਿੱਲੋਂ ਜੀ ਕਹਿੰਦੇ ਆ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਲਕ ਜੀ, thank you. ਤੇ ਹਾਂਜੀ ਹਾਂਜੀ Jagdeep Randhawa ਜੀ ਕਹਿੰਦੇ ਆ ਕਿ ਆਪਣੇ ਬਾਰੇ ਦੱਸੋ। ਹਾਂਜੀ, ਮੈਂ ਬਲਜੀਤ ਖਹਿਰਾ ਜੀ ਸਾਈਪ੍ਰੈਸ ਤੋਂ ਲਾਈਵ ਹੋਈਆਂਗੇ ਅੱਜ ਆਪਾਂ। ਤੇ ਮੈਨੂੰ ਸ਼ੌਂਕ ਸਿੰਗਿੰਗ ਦਾ ਜੀ, ਤੇ ਸਾਡੀ ਗੱਲਬਾਤ ਹੁੰਦੀ ਪਈ ਸੀਗੀ ਮੇਰੀ ਤੇ ਰੰਧਾਵਾ ਜੀ ਦੀ ਕਿ ਮੈਂ ਨਾ ਕਿ ਸਿੰਗਿੰਗ ਬਾਰੇ ਗੱਲ ਹੋ ਰਹੀ ਸੀਗੀ, ਤੇ ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਸੌਂਗ ਕਰਦੇ ਆਂਗੇ, ਤੇ ਉਹਨਾਂ ਤੋਂ ਡਿਸੀਜਨ ਨਹੀਂ ਸੀ ਲੈ ਰਹੇ ਕਿ ਕਹਿੰਦੇ ਕਿ ਮੈਂ ਕਵਾਂ ਕਿ ਲੋਕੀ ਗਾਲਾਂ ਨਾ ਕੱਢਣ, ਹਨਾ, ਕਿ ਤੁਸੀਂ ਲੋਕਾਂ ਨੂੰ ਹੀ ਪੁੱਛੋ ਜੀ, ਸਾਰੇ ਜੋ ਆਪਣੇ ਫਰੈਂਡਸ ਹੈਗੇ ਉਹਨਾਂ ਨੂੰ ਪੁੱਛੋ ਜੀ ਸਾਰੇ ਜਾਣੇ ਕਿ ਹਾਂਜੀ ਸਾਨੂੰ ਸੌਂਗ ਆਪਸ ਵਿੱਚ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ, ਕਿ ਰੰਧਾਵਾ ਜੀ ਦੇ ਲਈ ਸਹੀ ਹੈਗਾ ਮੇਰੇ ਨਾਲ ਸੌਂਗ ਕਰਨਾ ਜਾਂ ਨਹੀਂ ਸਹੀ ਹੈਗਾ। ਸੋ ਪਲੀਜ਼ ਸਾਰੇ ਜਾਣੇ ਦੱਸਿਓ ਜੀ, ਕਿਉਂਕਿ ਅੱਗੇ ਕਹਿੰਦੇ ਉਹਨਾਂ ਦੀ Model ਦੇ ਨਾਲ ਗੱਲਬਾਤ ਹੋ ਗਈ ਸੀਗੀ ਕਿ ਉਹ <laughs> ਸਾਰੇ ਜਾਣਿਆਂ ਨੇ ਗੱਲ ਕਰੀ ਸੀਗੀ ਕਿ ਉਹ ਪਤਾ ਨਹੀਂ ਭੱਜ ਗਈ ਜਾਂ ਇੱਦਾਂ ਉੱਦਾਂ। ਸੋ ਪਲੀਜ਼ ਸਾਰੇ ਜਾਣੇ ਜ਼ਰੂਰ ਦੱਸਿਓ ਜੀ ਕਿ ਆਪਾਂ ਰੰਧਾਵਾ ਜੀ ਦੇ ਨਾਲ ਸੌਂਗ ਕਰੀਏ, ਕਿ ਰੰਧਾਵਾ ਜੀ ਲਈ ਵਧੀਆ ਰਹੂਗਾ ਸੌਂਗ ਕਰਨਾ ਜਾਂ ਨਹੀਂ। ਸੋ ਪਲੀਜ਼ ਸਾਰੇ ਜਾਣਿਆਂ ਨੇ ਜ਼ਰੂਰ ਦੱਸਣਾ ਜੀ। ਤੇ ਡੁਇਟ ਸੌਂਗ ਕਰਾਂਗੇ ਜੀ ਰੰਧਾਵਾ ਜੀ ਦੇ ਨਾਲ। ਸੋ ਕੁਲਦੀਪ ਜੀ ਦਾ ਤਾਂ ਡਿਸੀਜਨ ਆ ਗਿਆ ਹੈ ਜੀ, ਕਹਿੰਦੇ ਡੂਇਟ ਸੌਂਗ ਕਰੋ ਜੀ Jagdeep Randhawa ਬਾਈ ਨਾਲ ਜੀ, ਜ਼ਰੂਰ ਜੀ। ਮੀਤ ਗਿੱਲ ਜੀ ਵੀ ਕਹਿੰਦੇ ਹੈਗੇ ਜੀ ਕਰੋ ਜੀ। ਸੋ ਕਾਫੀ ਜਾਣਿਆਂ ਦੇ ਕਮੈਂਟਸ ਆ ਰਹੇ ਹੈਗੇ ਜੀ। ਮੈਂ ਵੀ ਤੁਹਾਨੂੰ ਆਪਣੀ ਆਵਾਜ਼ ਸੁਣਾਵਾਂਗੀ ਜੀ ਸਾਰਿਆਂ ਨੂੰ, ਅਗਰ ਵਧੀਆ ਲੱਗੀ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ ਸਾਰੇ ਜਾਣੇ ਕਿ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਰੰਧਾਵਾ ਜੀ ਨੂੰ ਸਾਡੇ ਨਾਲ ਸੌਂਗ ਆਪਣੇ ਨਾਲ। ਸੋ ਜੀ ਮੇਰਾ ਪੇਜ ਵੀ ਹੈ ਜੀ ਬਲਜੀਤ ਖਹਿਰਾ, ਸੋ ਪਰਸਨਲੀ ਵੀ ਮੈਨੂੰ ਮੈਸੇਜ ਕਰ ਸਕਦੇ ਹੋ ਸਾਰੇ ਜਾਣੇ ਬਲਜੀਤ ਖਹਿਰਾ ਦੇ ਪੇਜ ਤੋਂ। ਉੱਪਰ ਵੀ ਦਿੱਤਾ ਹੈ ਜੀ ਮੈਂ ਬਲਜੀਤ ਖਹਿਰਾ, ਸੋ ਉੱਥੇ ਤੁਸੀਂ ਕਲਿੱਕ ਕਰੋਗੇ ਤਾਂ ਮੇਰਾ ਪੇਜ ਓਪਨ ਹੋ ਜਾਣਾ ਹੈ। ਸੋ ਜੀ ਮੈਂ ਤੁਹਾਨੂੰ ਇੱਕ ਜੀ ਜੀ ਕਹਿੰਦੇ ਬਗਦਾਦੀ ਟੂ ਡੂਇਟ ਸੌਂਗ ਕਰਾਂਗੇ ਜੀ। ਜੀ ਜੀ ਬਗਦਾਦੀ ਟੂ ਸੌਂਗ ਲੈ ਕੇ ਆਵਾਂਗੇ ਜੀ ਤੁਹਾਡੇ ਸਾਰਿਆਂ ਵਾਸਤੇ। ਸੋ ਬਗਦਾਦੀ ਟੂ ਦੇ ਲਈ ਮੈਂ ਕਿੱਦਾਂ ਦੀ ਆਂਗੀ, ਤੁਸੀਂ ਇਹ ਮੇਰੀ ਸਿੰਗਿੰਗ ਸੁਣ ਕੇ ਤੇ ਮੇਰੀ ਆਵਾਜ਼ ਸੁਣ ਕੇ ਮੈਨੂੰ ਜ਼ਰੂਰ ਦੱਸਣਾ ਜੀ। ਬਲਜੀਤ ਸਿੰਘ ਵੀ ਕਹਿੰਦੇ ਆ ਕਿ ਜੀ ਜ਼ਰੂਰ ਕਰੋ ਜੀ, thank you ਜੀ। ਮੀਤ ਗਿੱਲ ਜੀ ਗੁੱਡ ਗੁੱਡ, thank you ਜੀ, thank you ਸਾਰਿਆਂ ਦਾ। ਸੋ ਮੈਂ ਤੁਹਾਨੂੰ ਪਹਿਲਾਂ ਆਪਣੀ ਇੱਕ ਸੌਂਗ ਸੁਣਾਨੀ ਆ ਜੀ। ਸੋ ਸੌਰੀ ਜੀ, ਮੈਂ ਬਗਦਾਦੀ ਸੌਂਗ ਸੁਣਿਆ ਹੈਗਾ ਹੈ ਜੀ, ਪਰ ਮੈਨੂੰ ਉਹਦੇ ਲਿਰਿਕਸ ਨਹੀਂ ਚੇਤਾ ਹੈਗੇ, ਆਮ ਸੋ ਸੌਰੀ। ਨਹੀਂ ਮੈਂ ਤੁਹਾਨੂੰ ਬਗਦਾਦੀ ਸੌਂਗ ਜ਼ਰੂਰ ਸੁਣਾਉਂਦੀ ਜੀ।
ਸੋ ਬਹੁਤ ਸੋਹਣਾ Song ਹੈ ਜੀ ਬਗਦਾਦੀ, ਪਰ ਇਸ ਟਾਈਮ ਆਪਾਂ ਨੇ ਕਰਨਾ ਹੈ ਜੀ ਬਗਦਾਦੀ ਟੂ। ਸੋ ਜੀ ਟਰਾਈ ਕਰੋ ਜੀ। ਜੀ ਜੀ ਬਲਜੀਤ ਜੀ, ਜਰੂਰ ਜੀ। ਸੰਦੀਪ ਜੀ, ਨਾਈਸ। ਸੰਦੀਪ ਰੁੜਕੀ ਜੀ, thank you. Jugraj Gill, good, thank you. ਹਾਂਜੀ ਹਰਦੀਪ ਜੀ, Song ਸੁਣਾਉਂਦੇ ਹਾਂ ਜੀ ਤੁਹਾਨੂੰ ਜਰੂਰ ਜੀ। ਨਵ ਨਵਪ੍ਰੀਤ, ਸੁਖਪ੍ਰੀਤ, ਹਾਂਜੀ। ਸੋ ਜੀ ਸੋ ਜੀ ਪਹਿਲਾਂ ਮੈਂ ਤੁਹਾਨੂੰ ਇੱਕ Song ਸੁਣਾਉਣੀ ਹੈ ਜੀ, ਮਾਣਕ ਸਾਹਿਬ ਜੀ ਦਾ Song ਹੈ ਜੀ। ਸੋ ਉਹ ਤੁਹਾਨੂੰ Song ਸੁਣਾਉਣੀ ਆ, ਦੱਸਿਓ ਕਿੱਦਾਂ ਦਾ ਲੱਗਿਆ ਤੇ ਫਿਰ ਦੱਸਣਾ ਕਿ ਰੰਧਾਵਾ ਜੀ ਦੇ ਨਾਲ ਮੇਰੀ ਆਵਾਜ਼ ਆ ਜਿਹੜੀ ਸਹੀ ਲੱਗੂਗੀ ਜਾਂ ਫਿਰ ਨਹੀਂ ਲੱਗੂ, ਕਿਉਂਕਿ ਉਹਨਾਂ ਨੇ ਤੁਹਾਡੇ ਸਾਰਿਆਂ ਤੇ ਛੱਡ ਦਿੱਤਾ ਹੈ ਜੀ ਕਿ ਜਿੱਦਾਂ ਸਾਰੇ ਮੇਰੇ ਫੈਨਸ ਕਹਿਣਗੇ ਉਦਾਂ ਹੀ ਕਰਨਾ ਵਾ। ਹੁਣ ਤੁਹਾਡੇ ਤੇ ਆ ਜੀ, ਤੁਸੀਂ ਕੀ ਕਹਿਣਾ ਹੈ ਉਹਨਾਂ ਨੂੰ, ਹਨਾ? ਹਰਮਨ ਜੀ, ਨਵਦੀਪ ਭੁੱਲਰ ਜੀ, ਹੂੰ ਸੋ ਜੀ ਕਹਿੰਦੇ ਉਮੀਦ ਆ ਜੀ ਸਹੀ ਹੋਊਗਾ। ਜਿੱਤ ਪ੍ਰਤਾਪ ਸਿੰਘ ਜੀ, thank you ਜੀ। ਹੋਪ ਕਿ ਤੁਹਾਡੇ ਸਾਰਿਆਂ ਦੀਆਂ ਉਮੀਦਾਂ ਤੇ ਖਰੀ ਉਤਰਾਂ ਮੈਂ। ਹਾਂਜੀ, ਮਾਣਕ ਸਾਹਿਬ ਜੀ ਦਾ Song ਆ ਜੀ। ਹੂੰ ਬੂਰ ਪਿਆ ਕਣਕਾਂ ਨੂੰ ਮਾਏ, ਤੇ ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਸੋ ਜੀ ਜਿਨ੍ਹਾਂ ਨੂੰ ਵਧੀਆ ਲੱਗ ਰਹੀ ਹੈ ਵੀਡੀਓ ਤੇ ਪਲੀਜ਼ ਸ਼ੇਅਰ ਜ਼ਰੂਰ ਕਰੋ ਜੀ ਸਾਰੇ ਜਾਣੇ, ਤਾਂ ਕਿ ਹੋਰ ਵੀ ਸਾਰੇ ਜਾਣੇ ਆਪਣੇ ਨਾਲ ਜੁਆਇਨ ਹੋਣ ਇਸ ਟਾਈਮ। ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ, ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮੁਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੇ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੇ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਸੋ ਜੀ ਇਹ ਸੀ ਮੇਰੀ ਆਵਾਜ਼। ਸੱਚੀ ਮੈਨੂੰ ਬੜਾ ਹੋਰ ਹੀ ਫੀਲ ਹੁੰਦਾ ਪਿਆ, ਨਰਵਸ ਜਿਹੀ ਹੋ ਰਹੀ ਹੈਗੀ ਮੈਂ, ਕਿ ਇਹਨਾਂ ਦੇ ਪੇਜ ਤੋਂ ਮੈਂ ਫਸਟ ਟਾਈਮ ਲਾਈਵ ਹੋਈ ਹਾਂ ਜੀ। ਸੋ ਓਬਵੀਅਸ ਆ ਹਨਾ। ਤੇ ਇੱਕ ਗੱਲ ਹੋਰ ਜੀ, ਮੈਂ ਹਜੇ ਕੋਈ ਸਿੱਖਿਆ ਨਹੀਂ ਹੈਗਾ, ਸੋ ਪਲੀਜ਼ ਮੈਨੂੰ ਪਤਾ ਹੈ ਕਿ ਮੇਰੇ ਸੁਰ ਕਾਫੀ ਟੇਢੇ ਵਿੰਗੇ ਜਿਹੇ ਆ Song ਦੇ ਵਿੱਚ, ਹਰੇਕ ਦੇ ਵਿੱਚ। ਸੋ ਪਲੀਜ਼ ਪਲੀਜ਼ ਮੇਰੀ ਉਸ ਚੀਜ਼ ਨੂੰ ਛੱਡ ਕੇ ਤੇ ਮੇਰੀ ਆਵਾਜ਼ ਦੱਸਿਓ, ਕਿਉਂਕਿ ਜਿਹੜੇ ਇਹ ਸੁਰ ਹੋਏ ਹੈਗੇ ਆਗੇ, ਸੋ ਜਦੋਂ ਮੈਂ Song ਕਰਾਂਗੇ ਅਸੀਂ, ਜੇ ਤੁਹਾਡੀ ਸਾਰਿਆਂ ਦੀ ਹਾਂ ਹੋਈ ਤਾਂ ਜਦੋਂ Song ਕਰਾਂਗੇ ਜੀ ਆਪਾਂ, ਤਾਂ ਉਸ ਟਾਈਮ ਮੈਂ ਜ਼ਰੂਰ Song ਕਰਨ ਤੋਂ ਪਹਿਲਾਂ ਇਸ ਚੀਜ਼ ਦੀ ਪ੍ਰੈਕਟਿਸ ਕਰਾਂਗੀ। ਪ੍ਰੈਕਟਿਸ ਕਰਨ ਤੋਂ ਬਾਅਦ ਫਿਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ ਬਗਦਾਦੀ ਟੂ Song। ਸੋ ਜੀ ਦੱਸੋ ਜੀ, ਜਗਰਾਜ ਗਿੱਲ ਕਹਿੰਦੇ ਹੈਗੇ ਜੀ ਵਾਹ ਜੀ ਵਾਹ, ਵਿੱਕੀ ਜੀ ਨਾਈਸ, ਸੂਰਤ ਸਿੰਘ ਜੀ ਕਹਿੰਦੇ ਆ ਵੈਰੀ ਨਾਈਸ, thank you ਜੀ। ਲਖਵਿੰਦਰ ਸਿੰਘ ਕਹਿੰਦੇ ਆ ਵੈਰੀ ਨਾਈਸ, ਜਗਦੀਪ ਸਿੰਘ ਕਹਿੰਦੇ ਕਹਿੰਦੇ ਆ ਕਿ ਗੁੱਡ ਆ ਜੀ, thank you. ਦੀਪ ਜੀ ਕਹਿੰਦੇ ਆ ਕੋਈ ਬੱਬੂ ਮਾਨ ਜੀ ਦਾ ਜੀ, ਜ਼ਰੂਰ ਜੀ, ਸਾਰੇ Song ਤੁਹਾਡੇ ਸਾਹਮਣੇ ਰੱਖਾਂਗੇ ਜੀ ਜੋ ਮੈਨੂੰ ਆਉਂਦੇ ਹੈਗੇ। ਸੋ ਹੋ ਹੋ ਸਕਦਾ ਹੈਗਾ ਕਿ ਤੁਹਾਡੇ ਸੌਂਗਸ ਵਿੱਚੋਂ ਵੀ ਮੈਨੂੰ ਕੋਈ ਆਉਂਦਾ ਹੋਵੇ। ਨਵਦੀਪ ਕਹਿੰਦੇ ਆ ਕਿ ਹਿੱਟ ਡੂਇਟ ਜੋੜੀ ਬਣੋ ਜੀ ਤੁਹਾਡੀ ਰੰਧਾਵਾ ਬਾਈ ਦੇ ਨਾਲ ਜੀ, thank you ਜੀ, ਮਿਹਰਬਾਨੀ ਜੀ ਬਹੁਤ ਬਹੁਤ। ਸੋ ਪਲੀਜ਼ ਸਾਰੇ ਜਾਣੇ ਇਸ ਜਿਹੜੀ ਵੀਡੀਓ ਹੈਗੀ ਇਹ, ਸੋ ਪਲੀਜ਼ ਸਾਰੇ ਜਾਣਿਆਂ ਨੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਜੀ, ਤਾਂ ਕਿ ਹੋਰ ਸਾਰੇ ਜਾਣੇ ਜੁੜ ਸਕਣ ਜੀ। ਬਗਦਾਦੀ ਟੂ ਕਮਿੰਗ ਸੂਨ। ਸੋ ਜੀ ਬਹੁਤ ਜਲਦੀ ਬਗਦਾਦੀ ਟੂ Song ਆ ਰਿਹਾ ਹੈ ਜੀ, ਪਰ ਤਾਂ ਜੇ ਤੁਹਾਡੀ ਹਾਂ ਹੋਈ ਤਾਂ ਮੇਰੇ ਨਾਲ, ਅਦਰਵਾਈਜ਼ ਕੋਈ ਹੋਰ ਤੇ ਚਲੋ ਹੋਈ ਜਾਣੀ ਆ ਹਨਾ। ਸਿੰਗਿੰਗ ਸਿੰਗਿੰਗ ਕਰਨ ਵਾਲੇ ਹਨਾ ਮਿਲ ਜਾਣੇ ਆਗੇ, ਪਰ ਤੁਹਾਡੇ ਤੇ ਡਿਪੈਂਡ ਆ ਜੀ ਕਿ ਮੇਰੇ ਬਾਰੇ ਕੀ ਤੁਸੀਂ ਕਹਿੰਦੇ ਹੋ ਹਨਾ। ਹਰਪ੍ਰੀਤ ਜੀ ਕਹਿੰਦੇ ਆ ਹਿੱਟ ਹਿੱਟ ਜੋੜੀ ਜੀ, thank you ਜੀ। ਬਗਦਾਦੀ ਟੂ ਕਦੋਂ ਆ ਰਿਹਾ ਜੀ? ਸੁਖਚੈਨ ਜੀ ਬਹੁਤ ਜਲਦੀ ਆ ਰਿਹਾ ਜੀ ਬਗਦਾਦੀ ਟੂ, ਪਰ ਤੁਹਾਡੇ ਤੇ ਡਿਪੈਂਡ ਹੈਗਾ ਕਿ ਤੁਸੀਂ ਕਦੋਂ ਤੱਕ ਚਾਹੁੰਦੇ ਹੋ। ਤੁਹਾਡੀ ਹਾਂ ਹੋਈ ਤਾਂ ਬਹੁਤ ਜਲਦੀ ਆ ਜਾਣਾ ਹੈ ਜੀ। ਸੋ ਸੁਖਪ੍ਰੀਤ ਕਹਿੰਦੇ ਹੈਗੇ ਜੀ ਅੱਤ ਆਵਾਜ਼ ਹੈ ਜੀ, thank you ਜੀ। ਸਾਗਰ ਜੀ ਕਹਿੰਦੇ ਆ ਇੱਕ ਵਾਰ ਹੱਸ ਕੇ ਸੁਣਾ ਦਿਓ ਜੀ। ਜੀ ਜੀ ਜ਼ਰੂਰ ਜੀ। ਗੁਰਪ੍ਰੀਤ ਸਿੰਘ ਕਹਿੰਦੇ ਆ ਬਹੁਤ ਖੂਬ ਜੀ, thank you ਜੀ। ਬਹੁਤ ਜ਼ਿਆਦਾ ਮੈਸੇਜ ਆ ਰਹੇ ਆ ਜੀ। ਸੋ ਮੈਂ ਤੁਹਾਨੂੰ ਸੌਂਗਸ ਹੋਰ ਵੀ ਸੁਣਾਵਾਂਗੀ ਜੀ, ਵੈਸੇ ਤਾਂ ਮੇਰੇ ਕੋਲ ਟਾਈਮ ਬਹੁਤ ਘੱਟ ਹੈ ਕਿਉਂਕਿ ਜੌਬ ਤੇ ਹੈਗੀ ਇਸ ਟਾਈਮ ਮੈਂ ਤੇ, ਪਰ ਫਿਰ ਵੀ ਜੀ ਜਿੰਨਾ ਕੁ ਮੇਰੇ ਤੋਂ ਹੋ ਸਕਿਆ ਮੈਂ ਜ਼ਰੂਰ ਸਾਰਿਆਂ ਦੇ ਸਾਹਮਣੇ ਰੱਖਾਂਗੀ ਜੀ। ਪਰ ਹਾਂ ਹੋ ਸਕਦਾ ਆਪਾਂ ਦੁਬਾਰਾ ਫਿਰ ਲਾਈਵ ਹੋਈਏ ਕਿਸੇ ਹੋਰ ਟਾਈਮ ਤੇ ਅੱਜ ਦੇ ਦਿਨ ਹੀ, ਸੋ ਸ਼ਾਮ ਜੇ ਨੂੰ ਹੋਈਏ ਆਪਾਂ। ਤੁਸੀਂ ਤਾਂ ਆਤੋਂ ਹਰਮਨ ਸਿੰਘ ਧਾਲੀਵਾਲ, thank you ਜੀ। ਸਾਗਰ ਜੀ ਕਹਿੰਦੇ ਆ ਕੋਈ Song, ਜੀ ਜੀ ਜ਼ਰੂਰ ਜੀ, ਮੈਂ ਤੁਹਾਨੂੰ Song ਇੱਕ ਹੋਰ ਹੋਰ ਸੁਣਾਉਣੀ ਆ ਜੀ। ਸੌਂਗਸ ਮੈਂ ਵੀ ਆਪਣੀਆਂ ਵੀਡੀਓਜ਼ ਪਾਉਂਦੀ ਹੁੰਦੀ ਹਾਂ ਜੀ ਸੌਂਗਸ ਦੀਆਂ, ਸੋ ਤੁਸੀਂ ਕਿਤੇ ਵੀ ਜਾ ਕੇ ਸਰਚ ਕਰ ਸਕਦੇ ਹੋ, ਜਿੱਦਾਂ ਫੇਸਬੁੱਕ ਤੇ ਹੋ ਗਿਆ ਪੇਜ ਬਲਜੀਤ ਖਹਿਰਾ, ਔਰ YouTube ਤੇ ਵੀ ਜੀ ਬਲਜੀਤ ਖਹਿਰਾ ਲਿਖ ਕੇ ਸਰਚ ਕਰ ਸਕਦੇ ਹੋ, ਤੁਹਾਨੂੰ ਸਾਰੇ Song ਮਿਲ ਜਾਣਗੇ ਜੀ ਮੇਰੇ। ਹਿੱਟ ਜੋੜੀ ਅਜੀਤ ਸਿੰਘ ਜੀ। ਜੀ ਹੋਰ ਨਾ ਕਿਤੇ ਹੋਵੇ ਕਿ ਤੁਸੀਂ ਮੈਨੂੰ ਵੀ ਭਜਾ ਦਿਓ।
ਹਨਾ, ਕਿ ਤੁਸੀਂ ਸਾਰੇ ਜਾਣੇ ਕਹੀ ਜਾਓ ਕਿ ਨਹੀਂ ਜੀ ਤੁਹਾਡੀ ਜੋੜੀ ਤੇ ਵਧੀਆ ਨਹੀਂ ਹੈਗੀ ਆਪਸ ਵਿੱਚ, ਹਨਾ। ਸੋ ਜੀ ਮੇਰੀ ਤਾਂ ਮੈਂ ਆਵਾਜ਼ ਦੀ ਪੁੱਛ ਰਹੀ ਹਾਂ ਜੀ ਸਾਰਿਆਂ ਨੂੰ ਕਿ ਮੇਰੀ ਆਵਾਜ਼ ਸਾਰਿਆਂ ਨੇ ਦੱਸਣੀ ਹੈ ਕਿ ਕਿੱਦਾਂ ਦੀ ਹੈਗੀ। ਹਰਪ੍ਰੀਤ ਸਿੰਘ ਕਹਿੰਦੇ ਆ madam very nice, thank you ਜੀ। ਰਾਹੁਲ ਸਨੋਤਰਾ ਜੀ thank you. Harpreet Virk ਜੀ, ਸਾਗਰ ਜੀ, ਮੀਤ ਸਿੰਘ ਸਤਿ ਸ਼੍ਰੀ ਅਕਾਲ ਜੀ। ਪ੍ਰੀਤ ਜੀ ਕਹਿੰਦੇ ਆ ਯਾਰ ਗਾਣਾ, ਜੀ ਜੀ ਗਾਣਾ ਜ਼ਰੂਰ ਸੁਣਾਉਂਦੇ ਆ ਜੀ। ਗਾਜੀ ਜੀ ਕਹਿੰਦੇ ਆ ਕਿ best of luck, thank you ਜੀ। ਰਣਜੀਤ ਸੰਧੂ ਹੈਲੋ ਜੀ। ਰਾਹੁਲ ਸੋਤਾ, ਦਵਿੰਦਰ ਗਿੱਲ। ਸੋ ਜੀ ਇੱਕ Song ਹੋਰ ਆ ਜੀ। ਸੋ ਮੈਨੂੰ ਮੈਂ ਜਿਹੜੇ ਰਾਈਟਰ ਹੁੰਦੇ ਆ ਨਿਊ, ਮੈਂ ਉਹਨਾਂ ਦੇ ਵੀ ਜ਼ਿਆਦਾਤਰ Song ਕਰਦੀ ਹੈਗੀ ਜੀ। ਤੁਹਾਡੇ ਚੋਂ ਵੀ ਅਗਰ ਕੋਈ ਰਾਈਟਰ ਹੈਗਾ ਤਾਂ ਪਲੀਜ਼ ਮੈਨੂੰ ਜ਼ਰੂਰ ਸੈਂਡ ਕਰਿਓ ਜੀ। ਤੇ ਵੀਡੀਓ ਵੀ ਜੀ, ਇਹ ਵਾਲੀ ਵੀਡੀਓ ਸਾਰੇ ਜਾਣੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਹੋਰ ਵੀ ਆਪਣੇ ਨਾਲ ਜੁੜ ਸਕਣ, ਤਾਂ ਹੋਰ ਵੀ ਸਾਰੇ ਜਾਣੇ ਆਪਣੀ ਆਪਣੀ ਰਾਏ ਦੱਸ ਸਕਣ ਕਿ ਮੈਨੂੰ ਕਿ ਮੈਂ ਰੰਧਾਵੇ ਜੀ ਦੇ ਨਾਲ Song ਕਰਾਂ ਜਾਂ ਉਹਨਾਂ ਦੇ ਲਈ ਸਹੀ ਹੋਊਗਾ ਮੇਰੇ ਨਾਲ Song ਕਰਨਾ ਜਾਂ ਨਹੀਂ। ਸੋ ਪਲੀਜ਼ ਸਾਰੇ ਜਾਣਿਆਂ ਨੇ ਦੱਸਣਾ ਜੀ ਇਹ। ਰੁਪਿੰਦਰ ਗਰੇਵਾਲ ਕਹਿੰਦੇ ਬੈਸਟ ਆਫ ਲੱਕ, ਹਿੱਟ ਹੋ ਜਾਓਗੇ ਜੀ। ਹੋਏ ਜੀ ਜੀ thank you ਜੀ, thank you so much, thank you ਸਾਰਿਆਂ ਦਾ ਜੀ। ਗੁਰਜੰਟ ਜੀ ਕੈਰੀ ਔਨ। ਪ੍ਰੀਤ ਢੀਂਸਾ ਜੀ ਕਹਿੰਦੇ ਆ ਮੈਂ ਰਾਈਟਰ ਹਾਂ ਜੀ। ਜੀ ਜੇ ਤੁਸੀਂ ਰਾਈਟਰ ਹੋ ਤਾਂ ਪਲੀਜ਼ ਮੈਨੂੰ ਇਨਬਾਕਸ ਕਰੋ ਜੀ ਮੇਰੇ ਪੇਜ ਤੇ ਬਲਜੀਤ ਖਹਿਰਾ ਤੇ। ਸੋ ਵੈਸੇ ਜੀ ਰੰਧਾਵਾ ਸਾਹਿਬ ਨੂੰ ਕਿ ਇਦਾਂ ਤਾਂ ਹੈ ਨਹੀਂਗਾ ਕਿ ਕੋਈ ਨਾ ਜਾਣਦਾ ਹੋਵੇ, ਹਨਾ, ਸਾਰੇ ਹੀ ਜਾਣਦੇ ਹੈਗੇ। ਸੋ ਬਗਦਾਦੀ ਟੂ Song ਜੀ ਵਿਦ ਬਲਜੀਤ ਖਹਿਰਾ, ਜੇ ਤੁਹਾਡੀ ਹਾਂ ਹੋਈ ਤਾਂ। ਸੋ ਜੀ ਦੇਖੋ ਜੀ ਰੰਧਾਵਾ ਜੀ ਦਾ ਹਨਾ ਕਿੰਨਾ ਵਧੀਆ ਨੇਚਰ ਹੈਗਾ, ਕਹਿੰਦੇ ਮੈਂ ਨਹੀਂ ਕੁਛ ਕਹਿਣਾ ਹੈਗਾ, ਤੁਸੀਂ ਆਪ ਖੁਦ ਲਾਈਵ ਹੋ ਕੇ ਨਾ ਤੁਸੀਂ ਸਾਰੇ ਜਿਹੜੇ ਫਰੈਂਡਸ ਹੈਗੇ ਹੈਗੇ ਆਪਣੇ ਨਾਲ ਤੇ ਉਹਨਾਂ ਨੂੰ ਪੁੱਛੋ ਜੀ ਉਹਨਾਂ ਦੀ ਕੀ ਰਾਏ ਹੈਗੀ। ਉਹਨਾਂ ਦੀ ਹਾਂ ਹੋਊਗੀ ਤਾਂ ਮੇਰੀ ਹਾਂ ਹੋਊਗੀ, ਜੇ ਉਹਨਾਂ ਦੀ ਨਾ ਹੋਊਗੀ ਤਾਂ ਮੇਰੀ ਨਾ ਹੋਊਗੀ। ਉਹ ਜੀ Jagdeep Randhawa ਜੀ ਦਾ ਮੈਸੇਜ ਆ ਰਿਹਾ, ਕਹਿੰਦੇ ਜੇ ਵਧੀਆ ਲੱਗੀ ਤਾਂ ਠੀਕ ਆ, ਨਹੀਂ ਤਾਂ ਫਿਰ ਹੋਰ ਸਹੀ ਹੈ ਨਾ। ਚਲੋ ਜੀ ਤੁਸੀਂ ਦੱਸਿਓ ਜੀ ਵਧੀਆ ਲੱਗੀ ਮੈਂ ਅਗਰ ਮੇਰੀ ਸਿੰਗਿੰਗ ਤਾਂ ਪਲੀਜ਼ ਦੱਸਿਓ, ਅਦਰਵਾਈਜ਼ ਫਿਰ ਉਹਨਾਂ ਨੇ ਹੋਰ ਲੱਭ ਲੈਣੀ ਹੈਗੀ ਕੋ ਸਿੰਗਰ ਆਪਣੀ। ਸੋ ਜੀ ਹਾਂਜੀ ਹਮ ਸੋ ਜੀ ਇੱਕ ਹੋਰ Song ਸੀਗਾ ਜੀ, ਮਾਵਾਂ ਦੇ ਲਈ Song ਪਾਇਆ ਸੀਗਾ ਜੀ ਮੈਂ। ਸੋ ਪਲੀਜ਼ ਮਾਵਾਂ ਦੇ ਲਈ, ਸਾਰੀਆਂ ਮਾਵਾਂ ਦੇ ਲਈ ਹਨਾ, ਸੋ ਜਿੰਨੇ ਵੀ ਆਪਣੇ ਦੇਖ ਰਹੇ ਹੈਗੇ ਉਹਨਾਂ ਸਾਰੀਆਂ ਦੀਆਂ ਮਾਵਾਂ ਦੇ ਲਈ, ਸ਼ਾਇਦ ਹੋ ਸਕਦਾ ਹੈ ਕਿ ਆਪਾਂ ਨੂੰ ਬਹੁਤ ਸਾਰੀਆਂ ਮਾਵਾਂ ਵੀ ਦੇਖ ਰਹੀਆਂ ਹੋਣ, ਸੋ ਉਹਨਾਂ ਦੇ ਲਈ ਇੱਕ Song ਆ ਜੀ। ਸੋ ਹਮ ਘਰੋਂ ਬਾਹਰ ਪੀਜੀ ਵਿੱਚ ਰਹਿਣ ਵਾਲਿਓ, ਵੀਰੋ ਮਾਵਾਂ ਦਾ ਵੀ ਰੱਖਿਓ ਖਿਆਲ ਓਏ, ਵੇਲੜਾਂ ਲਫੰਡਰਾਂ ਦਾ ਨਾ ਸੰਗ ਕਰਿਓ, ਅੱਖ ਨਸ਼ੇ ਖਾ ਕੇ ਕਰਿਓ ਨਾ ਲਾਲ ਓਏ। ਸਭ ਕੁਝ ਆਪਣੇ ਤੋਂ ਹੀ ਲੁਟਾ ਦਿੰਦੀਆਂ, ਕੁਝ ਵੀ ਨਾ ਸਾਡੇ ਤੋਂ ਲੁਕਾਉਂਦੀਆਂ, ਦਵਾਈ ਵਾਲੇ ਪੈਸਿਆਂ ਚੋਂ ਪੈਸੇ ਰੱਖ ਕੇ ਮਾਵਾਂ ਸਾਡੇ ਸ਼ੌਂਕ ਨੇ ਪੁਗਾਉਂਦੀਆਂ। ਦਵਾਈ ਵਾਲੇ ਪੈਸਿਆਂ ਚੋਂ ਪੈਸੇ ਰੱਖ ਕੇ ਮਾਵਾਂ ਸਾਡੇ ਸ਼ੌਂਕ ਨੇ ਪੁਗਾਉਂਦੀਆਂ। ਇਹ ਜੀ ਮੱਖਣ ਸਿਰੋਂ ਵਾਲਾ ਜੀ ਦਾ ਲਿਖਿਆ ਹੋਇਆ Song ਆ ਜੀ। ਸੋ ਗੁਰਜੰਟ ਜੀ ਕਹਿੰਦੇ ਆ, ਮਾਈ ਸਿਸਟਰ, ਬਹੁਤ ਸੋਹਣਾ ਗੀਤ ਹੈ ਜੀ। Thank you ਜੀ, thank Gill ਸਾਹਿਬ ਸਿਰਾ, ਸੋ thank you ਜੀ। ਗਲਤੀ ਕੋਈ ਹੋ ਜੇ ਪਾ ਦੇਣ ਪਰਦਾ, ਬਾਪੂ ਕਿਤੇ ਦੇਵੇ ਨਾ ਝਿੜਕਾਂ, ਪੁੱਤ ਮੇਰਾ ਕਿਤੇ ਜੀ। ਵਿੱਚ ਫੋਨ ਆ ਗਿਆ ਸੀਗਾ। ਸੋ ਪਲੀਜ਼ ਫੇਸਬੁੱਕ ਤੇ ਸਾਰਿਆਂ ਨੂੰ ਰਿਕੁਐਸਟ ਹੈ ਜੀ, ਮੈਨੂੰ ਇਸ ਟਾਈਮ ਮੈਸੇਂਜਰ ਤੇ ਕਾਲ ਨਾ ਕਰੋ, ਕਿਉਂਕਿ ਆਪਾਂ ਇਸ ਟਾਈਮ ਹੈਗੇ ਹਾਂ ਜੀ ਲਾਈਵ। ਜਦੋਂ ਫੋਨ ਕੱਟਣ ਲੱਗ ਜਾਓ ਨਾ, ਅਗਲੇ ਨੂੰ ਪਤਾ ਹੁੰਦਾ ਹੈਗਾ ਕਿ ਇਸ ਟਾਈਮ ਇਹ ਆਨਲਾਈਨ ਬੈਠੇ ਹੈਗੇ, ਤੇ ਫਿਰ ਫੋਨ ਤੇ ਫੋਨ, ਫੋਨ ਤੇ ਫੋਨ, ਜਿੰਨਾ ਮਰਜ਼ੀ ਕੱਟੀ ਜਾਓ, ਹਨਾ। ਸੋ ਜੀ thank you ਜੀ ਸਾਰਿਆਂ ਦਾ ਜੀ। ਸੁਖਪ੍ਰੀਤ ਬਲਿੰਗ ਜੀ ਕਹਿੰਦੇ ਆ, ਅੱਤ ਜੀ ਬਹੁਤ ਅੱਤ ਲਾਈਨਸ ਫਰੋਮ ਅੱਤ ਪਰਸਨ। Thank you ਜੀ, thank you ਜੀ, ਮੇਰੇ ਮੂੰਹੋਂ ਬੜੀਆਂ ਸੋਹਣੀਆਂ। ਸੌਰੀ, ਇਸ ਟਾਈਮ ਤੇ ਮੈਂ ਕਿਸੇ ਨੂੰ ਉਹ ਵੀ ਨਹੀਂ ਕਰ ਸਕਦੀ, ਬਲੌਕ ਵੀ ਨਹੀਂ ਕਰ ਸਕਦੀ ਕਿ ਹਨਾ, ਇਹਦੇ ਵਿੱਚ ਚਲਦੇ ਚਲਦੇ ਦੇ ਵਿੱਚ ਕਿ ਕਿਸੇ ਨੂੰ ਮੈਂ ਬਲੌਕ ਕਰ ਸਕਾਂ। ਐਨੀਵੇ, ਲਓ ਜੀ, ਚੱਕ ਕੇ ਫੋਨ ਆਪਾਂ ਅਗਲੇ ਨੂੰ ਜਵਾਬ ਦੇ ਦਿੱਤਾ ਜੀ। ਸੋ I hope ਕਿ ਹੁਣ ਦੁਬਾਰਾ ਨਾ ਕਾਲ ਆਵੇ ਆਪਾਂ ਨੂੰ। ਹੂੰ ਗਲਤੀ ਕੋਈ ਹੋ ਜੇ ਪਾ ਦੇਣ ਪਰਦਾ, ਬਾਪੂ ਕਿਤੇ ਦੇਵੇ ਨਾ ਝਿੜਕਾਂ, ਪੁੱਤ ਮੇਰਾ ਕਿਤੇ ਦੁਖੀ ਤਾਂ ਨਹੀਂ, ਫੋਨ ਕਰ ਕਰ ਲੈਂਦੀਆਂ ਨੇ ਵਿੜਕਾਂ। ਮਾੜੇ ਕੰਮਾਂ ਕੋਲੋਂ ਰਹੀਂ ਦੂਰ ਪੁੱਤਰਾ, ਵਾਰੇ ਵਾਰੇ ਰਹਿਣ ਸਮਝਾਉਂਦੀਆਂ। ਦਵਾਈ ਵਾਲੇ ਪੈਸਿਆਂ ਚੋਂ ਪੈਸੇ ਰੱਖ ਕੇ ਮਾਵਾਂ ਸਾਡੇ ਸ਼ੌਂਕ ਨੇ ਪੁਗਾਉਂਦੀਆਂ। ਸੋ ਜੀ ਇਹ ਮਾਵਾਂ ਤੇ Song ਸੀਗਾ ਜੀ। ਸੋ।